ਵੀ ਉਹ ਗੱਲ Kangana Ranaut ਨੂੰ ਲੈ ਕੇ ਜਿਹੜੀ ਕਿ ਬਹੁਤ ਵੱਡੀ ਗੱਲ ਆ ਚੁੱਕੀ ਹੈ, ਜਿਵੇਂ ਕਿ ਉਹਨਾਂ ਦੇ ਹੀ ਪਾਰਟੀ ਦੇ ਮੈਂਬਰਾਂ ਨੇ ਕੰਗਣਾ ਨੂੰ ਬਾਹਰ ਕੱਢਣ ਦੀ ਗੱਲ ਕਹਿ ਦਿੱਤੀ ਹੈ। ਇੱਕ ਪਾਸੇ ਮੈਂ ਤੁਹਾਨੂੰ ਪਹਿਲਾਂ ਸਾਰੀ ਗੱਲ ਹੋਰ ਵੀ ਦੱਸਦਾ ਵੀ ਜਿਵੇਂ ਇੱਕ ਪਾਸੇ ਵੱਡੇ ਪੱਧਰ ਤੇ ਆਪਣੇ ਸਿੱਖਾਂ ਬੰਨੀਓ, ਹੋਰ ਆਪਣੀਆਂ ਜਥੇਬੰਦੀਆਂ ਬੰਨੀਓ ਇੱਕ ਜਿਹੜੀ ਕਿ ਐਫ ਆਈ ਆਰ ਦੀ ਮੰਗ ਉੱਠੀ ਹੈ ਵੱਡੇ ਪੱਧਰ ਤੇ। ਹੁਣ ਕੰਗਣਾ ਤੇ ਕੇਸ ਹੋਣਾ ਤੈਅ ਆ, ਦਰਜ ਹੋਣਾ ਤੈਅ ਆ, ਕਿਉਂਕਿ ਉਸ ਨੇ ਬਹੁਤ ਮਾੜੀ ਸ਼ਬਦਾਵਲੀ ਤੇ ਬਹੁਤ ਹੀ ਮਤਲਬ ਇਹ ਜਿਹੜਾ ਇਤਿਹਾਸ ਰਚਣ ਜਾ ਰਹੀ ਸੀ, ਉਹਦੇ ਉੱਤੇ ਵੱਡੇ ਪੱਧਰ ਤੇ ਐਕਸ਼ਨ ਲਿਆ ਗਿਆ। ਕਿਉਂਕਿ ਗੱਲ ਹੁਣ ਉੱਥੇ ਆਉਂਦੀ ਹੈ ਵੀ ਜਿਵੇਂ ਸਿਮਰਨਜੀਤ ਸਿੰਘ ਮਾਨ ਤੇ ਉਹਨੇ ਇੱਕ ਸ਼ਬਦ ਬੋਲੇ ਦਾ ਹੀ ਮਤਲਬ ਇੱਕ ਨੋਟਿਸ ਜਾਰੀ ਕਰਵਾ ਦਿੱਤਾ, ਤਾਂ ਦੂਜੇ ਪਾਸੇ ਆਪਣੇ ਸਿੱਖ ਜਿਹੜੀਆਂ ਜਥੇਬੰਦੀਆਂ ਨੇ, ਇਹਨਾਂ ਨੇ ਵੱਡੇ ਪੱਧਰ ਤੇ ਯਾਨੀ ਐਫ ਆਈ ਆਰ ਦੀ ਮੰਗ ਕੀਤੀ ਹੈ ਤੇ ਉਹਦੇ ਤੇ ਦਰਜ ਹੋਊਗਾ ਹੁਣ ਕੇਸ। ਔਰ ਦੂਜੀ ਗੱਲ ਬੀਜੇਪੀ ਦੀ, ਬੀਜੇਪੀ ਨੇਤਾ ਤੁਹਾਡੇ ਸਾਹਮਣੇ ਜਿਹੜਾ ਕਿ ਖੁਦ ਕਬੂਲਣਗੇ ਕਿ ਸਾਨੂੰ ਨਾ ਕੰਗਣਾ ਦੀ ਲੋੜ ਹੈ ਤੇ ਨਾ ਸਾਨੂੰ ਇਹਦੀ ਫਿਲਮ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਇਹ ਮੋਦੀ ਬੜਾ ਸ਼ੈਤਾਨੀ ਦਿਮਾਗ ਆ ਮੋਦੀ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆਪਾਂ ਨੂੰ ਵੀ ਮੋਦੀ ਨੇ ਇਹ ਗੱਲ ਕਹੀ ਹੈ ਉਹਨਾਂ ਨੂੰ ਵੀ ਤੁਸੀਂ ਬਿਆਨ ਦਿਓ, ਕਿਉਂਕਿ ਐਡਾ ਵੱਡਾ ਨੇਤਾ ਆਪਾਂ ਨੂੰ ਪਤਾ ਵੀ ਨਹੀਂ ਉਹਦੇ ਤੇ ਬਿਆਨਬਾਜ਼ੀ ਕਰਦਾ। ਉਹਨੇ ਆਪਣੇ ਜਿਹੜੇ ਵੱਡੇ ਲੀਡਰ ਹੋਰ ਨੇ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਇਸ ਦੀ ਗੱਲਬਾਤ ਸਾਹਮਣੇ ਧਰੋ ਜਨਤਾ ਦੇ, ਤਾਂ ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕੰਗਣਾ ਤੋਂ ਵੀ ਕੰਗਣਾ ਸਾਨੂੰ ਨਹੀਂ ਚਾਹੀਦੀ, ਚਾਹੇ ਉਹ ਐਮਪੀ ਹੈ ਚਾਹੇ ਜੋ ਮਰਜ਼ੀ ਹੈ, ਵੀ ਐਮਪੀ ਬਣਿਆ ਬੰਦਾ ਕੋਈ ਬਾਹਲਾ ਵੱਡਾ ਲੀਡਰ ਨਹੀਂ ਬਣ ਜਾਂਦਾ। ਉਹ ਖੁਦ ਆਪ ਹੀ ਕਹਿ ਰਹੇ ਨੇ। ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣਾ ਉਹਨਾਂ ਦੀ, ਜਿਹੜਾ ਕਿ ਸਬੂਤ ਹੈ ਵੀ Kangana Ranaut ਦੀ ਸਾਨੂੰ ਕੋਈ ਲੋੜ ਨਹੀਂ ਹੈ ਤੇ ਨਾ ਹੀ ਸਾਨੂੰ ਇਹਦੀ ਕੋਈ ਫਿਲਮ ਦੀ ਲੋੜ ਹੈ। ਜਿਹੜਾ ਕੋਈ ਖਾਲਸੇ ਦੇ ਵਿਰੁੱਧ ਜਾਊਗਾ, ਅਸੀਂ ਉਸ ਨੂੰ ਪਾਰਟੀ ਤੋਂ ਬਾਹਰ ਵੀ ਕਰ ਸਕਦੇ ਹਾਂ। ਇਹ ਗੱਲ ਕਹੀ ਹੈ ਬਹੁਤ ਵੱਡੀ, ਤੇ ਮੈਂ ਤੁਹਾਨੂੰ ਸੁਣਾਉਣਾ ਸਾਰੇ ਬਿਆਨ ਕਿ ਜਿਹੜੇ ਉਹਨਾਂ ਨੇ ਕਹੇ ਨੇ, ਧਿਆਨ ਨਾਲ ਸੁਣਿਓ ਤੁਸੀਂ ਵੀ, ਕਿਉਂਕਿ ਗੱਲ ਬੜੀ ਅਜੀਬ ਹੈ, ਸੋਚਣ ਵਾਲੀ ਤੇ ਦੇਖਣ ਵਾਲੀ।
ਦੇਖੋ,
ਤੁਹਾਡੀ ਐਮਪੀ ਹੈ, ਤੁਹਾਡੇ ਹੀ।
ਇਹ ਗੱਲ ਸੀ। ਪਹਿਲੀ ਗੱਲ ਤਾਂ ਐਮਪੀ ਬਣਨ ਨਾਲ ਕੋਈ ਲੀਡਰ ਨਹੀਂ ਬਣ ਜਾਂਦਾ। ਹਰ ਐਮਪੀ ਲੀਡਰ ਨਹੀਂ ਹੋਇਆ ਕਰਦਾ, ਹਰ ਐਮਐਲਏ ਲੀਡਰ ਨਹੀਂ ਹੋਇਆ ਕਰਦਾ। ਵਿਚਾਰਧਾਰਾ ਨਾਲ ਵੀ ਜੁੜਨਾ ਇੱਕ ਦਿਨ ਚ ਨਹੀਂ ਜੁੜਿਆ ਜਾਂਦਾ। ਮੈਂ ਤਾਂ ਬੀਜੇਪੀ ਚ ਪਿਛਲੇ ਪੈਂਤੀ ਸਾਲ ਤੋਂ ਵੱਧ ਸਮਾਂ ਹੋ ਗਿਆ ਕੰਮ ਕਰਦੇ ਨੂੰ। ਮੈਂ ਇੱਕਦਮ ਉਹਦਾ ਵਿਰੋਧ ਕੀਤਾ ਨਾ ਜਿੱਥੇ ਉਹਨੇ ਬੋਲਿਆ। ਕਿਸੇ ਦੀਆਂ ਫਿਲਮਾਂ ਲਈ, ਕਿਸੇ ਦੇ ਵਪਾਰ ਲਈ ਅਸੀਂ ਆਪਣੀ ਪਾਰਟੀ ਨੂੰ ਕੁਰਬਾਨ ਨਹੀਂ ਕਰਨਾ। ਉਹ ਉਹਨਾਂ ਦਾ ਆਪਣਾ ਕੰਮ ਆ, ਫਿਲਮਾਂ ਬਣਾਉਣ ਜਾਂ ਨਾ ਬਣਾਉਣ। ਸੈਂਸਰ ਬੋਰਡ ਦਾ ਕੰਮ ਆ, ਉਹ ਪਾਸ ਕਰੇ ਜਾਂ ਨਾ ਕਰੇ, ਠੀਕ ਹੈ, ਉਹਦੇ ਨਾਲ ਪਾਰਟੀ ਦਾ ਕੋਈ ਤਾਲੁਕ ਨਹੀਂ। ਪਹਿਲੀ ਤਾਂ ਇਹ ਗੱਲ ਆ। ਦੂਜੀ ਗੱਲ ਆ ਕਿ ਜਿਹੜਾ ਵੀ ਕੋਈ ਖਾਲਸਾ ਦੇ ਖਿਲਾਫ ਬੋਲੇ, ਪੰਜਾਬ ਦੇ ਖਿਲਾਫ ਬੋਲੇ, ਉੱਥੇ ਬੀਜੇਪੀ ਦੇ ਇੱਕ ਇੱਕ ਵਰਕਰ ਜਿਹੜਾ ਉਹ ਸਟੈਂਡ ਲਊਗਾ, ਚਾਹੇ ਉਹ ਕੋਈ ਹੋਵੇ, ਆਪਣਾ ਪਰਾਇਆ ਉਹਦੇ 'ਚ ਕੋਈ ਨਹੀਂ ਹੈ, ਠੀਕ ਹੈ। ਤੇ ਬੀਜੇਪੀ ਜਿਹੜੀ ਆ, ਇਸ ਕਰਕੇ ਮੈਂ ਉਸੇ ਵੇਲੇ ਵਿਰੋਧ ਕੀਤਾ ਉਹਦਾ ਕਿ ਇਹ ਸਾਡੀ ਪਾਰਟੀ ਦੀ ਵਿਚਾਰਧਾਰਾ ਨਹੀਂ ਹੈ। ਜਿਹੜਾ ਪਹਿਲਾ ਕਿਸਾਨ ਅੰਦੋਲਨ ਸੀ, ਉਹਦੇ 'ਚ ਅਸੀਂ ਕਿਉਂ ਖੜੇ?
ਇਹ ਗੱਲ ਕੀ ਆ ਨਾ ਵੀ ਚਾਲ ਦੋਨੇ ਪਾਸਿਓਂ ਰਚੀ ਜਾ ਰਹੀ ਹੈ। ਮੋਦੀ ਨੇ ਦੇਖਿਆ ਵੀ ਯਾਰ ਗੱਲ ਖਰਾਬ ਹੋ ਚੁੱਕੀ ਹੈ, ਕਿਉਂਕਿ ਮੈਂ ਉਹਦੇ ਵੀ ਇਹ ਗੱਲ ਦਾ ਮਤਲਬ ਇੱਕ ਜ਼ਿਕਰ ਕਰਦਾ ਕਰਦਾ ਮੈਂ ਰਹਿ ਗਿਆ ਸੀ। ਵੈਸੇ ਤੁਸੀਂ ਸਾਰੇ ਜਾਣਦੇ ਹੋ ਵੀ ਮੋਦੀ ਨੂੰ ਪਤਾ ਵੀ ਇਹ ਇਕੱਲੀ ਦੀ ਵਜ੍ਹਾ ਦੇ ਨਾਲ ਮੇਰੀ ਪੂਰੀ ਪਾਰਟੀ ਦੀ ਛਵੀ ਜਿਹੜੀ ਹੈ ਕਿ ਉਹ ਖਰਾਬ ਹੁੰਦੀ ਹੈ। ਸੋ ਇਸ ਕਰਕੇ ਇਹਨਾਂ ਨੇ ਇਹਦੇ ਤੋਂ ਇਨਕਾਰ ਕਰ ਦਿੱਤਾ। ਇਹਨਾਂ ਨੇ ਇੱਥੋਂ ਤੱਕ ਕਿਹਾ, ਮੈਂ ਜ਼ਿਆਦਾ ਲੰਬੀ ਨਹੀਂ ਸੁਣਾਈ, ਵੀ ਪਾਰਟੀ ਤੋਂ ਕੱਢ ਦੇਣ ਤੱਕ ਦਾ ਇਹਦਾ ਪਲਾਨ ਬਣ ਚੁੱਕਿਆ ਵੀ ਪਾਰਟੀ ਤੋਂ ਹੁਣ ਕੱਢੀ ਵੀ ਜਾਊਗੀ, ਕਿਉਂਕਿ ਗੁਰੂ ਸਾਹਿਬ ਜਿਹੜੇ ਕਿ ਆਪ ਮਿਹਰ ਕੀਤੀ ਹੈ ਸਿੱਖਾਂ ਤੇ ਬਣਾਉਣ ਚੱਲੀ ਸੀ ਇਹ ਇੱਕ ਐਸਾ ਇਤਿਹਾਸ ਜਿਹੜਾ ਕਿ ਸਾਡੇ ਗੁਰੂ ਗੋਬਿੰਦ ਸਿੰਘ ਬਾਜਾਂ ਵਾਲਿਆਂ ਨੇ ਇੰਨੀ ਮਿਹਰ ਕਰ ਦਿੱਤੀ ਹੈ ਕਿ ਜਿਹੜੀ Kangana Ranaut ਨਾਲੇ ਤਾਂ ਪਾਰਟੀ ਦੇ ਬੰਨਿਓ ਜਾਊਗੀ ਤੇ ਨਾਲੇ ਸਾਡੇ ਸਿੱਖ ਸਮਾਜ ਨੇ ਜਿਹੜੀ ਐਫ ਆਈ ਆਰ ਉਹਦੇ ਤੇ ਕਰਵਾਉਣੀ ਹੈ ਦਰਜ, ਉੱਥੇ ਉਹ ਹੋਣੀ ਹੈ। ਦੂਜੀ ਗੱਲ ਜਿਹੜੇ ਕਾ ਛਿੱਤਰ ਮਤਲਬ ਊਂ ਪੈਣੇ ਨੇ, ਛਿੱਤਰ ਪੈਣੇ ਨੇ, ਲੋਕਾਂ ਦੀਆਂ ਗਾਲਾਂ ਸੁਣਨੀਆਂ ਨੇ, ਉਹ ਅੱਡ ਨੇ। ਵੀ ਯਾਨੀ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਸਾਡੇ ਸਿੱਖ ਸਮਾਜ ਦੇ ਉੱਤੇ ਵੀ ਜਿਵੇਂ Kangana Ranaut ਨੂੰ ਚਾਰੇ ਪਾਸਿਓਂ ਘੇਰਾ ਪੈ ਪੈ ਰਿਹਾ, ਕਿਉਂਕਿ ਇਸ ਨੇ ਕਦੇ ਵੀ ਇਹ ਨਹੀਂ ਸੋਚਿਆ। ਵੈਸੇ ਇੱਕ ਗੱਲੋਂ ਇਹਨੇ ਕਿਹਾ ਵੀ ਮੈਂ ਕਿਸਾਨਾਂ ਦੀ ਧੀ ਆ, ਮੈਂ ਕਿਸਾਨ ਆ, ਮੈਂ ਖੇਤ ਰੋਟੀ ਲੈ ਕੇ ਜਾਂਦੀ ਹੁੰਦੀ ਸੀ, ਇਹ ਕੰਗਣਾ ਦੇ ਬਿਆਨ ਨੇ। ਪਰ ਕੰਗਣਾ ਨੇ ਕਦੇ ਇਹ ਸੋਚਿਆ ਵੀ ਮੈਂ ਜੇ ਅਗਰ ਕਿਸਾਨ ਦੀ ਧੀ ਆ ਤਾਂ ਭਾਈ ਤੇ ਫਿਰ ਤੂੰ ਉਹਨਾਂ ਨਾਲ ਵਰਤਾਰੇ ਕੀ ਕਰਦੀ ਆ? ਸਿੱਖਾਂ ਦੇ ਉੱਤੇ ਇੰਨਾ ਇੰਨਾ ਇਤਿਹਾਸ ਰਚਣਾ ਤੇ ਕਿਸਾਨਾਂ ਦੇ ਉੱਤੇ ਇੰਨੀ ਮਾੜੀ ਸ਼ਬਦਾਵਲੀ ਬੋਲਣੀ, ਕੋਈ ਇਹ ਚੰਗੀ ਗੱਲ ਸੀ? ਨਹੀਂ। ਪਰ ਕਿਤੇ ਨਾ ਕਿਤੇ ਹੁਣ ਉਹਦੇ ਤੇ ਐਫ ਆਰ ਆਈ ਜਿਹੜੀ ਕਿ ਹੋਣੀ ਹੈ ਉਹ ਤੈਅ ਆ, ਕਿਉਂਕਿ ਜਿਹੜਾ ਕਿ ਹੁਣ ਮਾਹੌਲ ਆ ਉਹ ਜ਼ਿਆਦਾ ਭਖਦਾ ਜਾ ਰਿਹਾ। ਨਾਲੇ ਕਿ ਫਿਲਮ ਬੈਨ ਵੀ ਹੋ ਚੁੱਕੀ, ਫਿਰ ਵੀ ਫਿਲਮ ਬੈਨ ਹੋਣ ਦੇ ਬਾਵਜੂਦ ਵੀ Kangana Ranaut ਦੀ ਜਿਹੜੀ ਕਿ ਚਾਰੇ ਪਾਸਿਆਂ ਤੋਂ ਮਤਲਬ ਤੌਹੀਨ ਹੋ ਰਹੀ ਹੈ, ਵਿਰੋਧਤਾ ਹੋ ਰਹੀ ਹੈ, ਇਹ ਚਾਰੇ ਪਾਸਿਆਂ ਤੋਂ ਹੀ ਹੋ ਰਹੀ ਹੈ, ਪੂਰੇ ਪੰਜਾਬ ਦੇ ਵਿੱਚ ਨਹੀਂ, ਬਾਹਰਲੇ ਮੁਲਕਾਂ ਦੇ ਵਿੱਚ, ਸਟੇਟਾਂ ਦੇ ਵਿੱਚ ਕੰਗਣਾ ਨੂੰ ਚਾਰੇ ਪਾਸਿਓਂ ਮਤਲਬ ਇਹਦਾ ਵਿਰੋਧ ਹੋ ਰਿਹਾ। ਤਾਂ ਹੁਣ ਦੇਖਣ ਵਾਲੀ ਗੱਲ ਕੀ ਹੈ ਵੀ ਆਉਣ ਵਾਲੇ ਦਿਨਾਂ ਦੇ ਵਿੱਚ Kangana Ranaut ਦੇ ਉੱਤੇ ਇਹ ਜਿਹੜਾ ਕਿ ਮਾਮਲਾ ਇਹ ਦਰਜ ਹੋਣਾ, ਜਿਹੜੀ ਕਿ ਐਫ ਆਰ ਆਈ ਹੈ, ਐਫ ਆਈ ਆਰ ਜਿਹੜੀ ਕਿ ਦਰਜ ਹੋਣੀ ਹੈ। ਦੂਜੀ ਗੱਲ, ਪਾਰਟੀ ਦੇ ਮੈਂਬਰਾਂ ਨੇ ਖੁਦ ਕਹਿ ਦਿੱਤਾ ਭਾਈ ਸਾਨੂੰ ਕੰਗਣਾ ਦੀ ਲੋੜ ਨਹੀਂ ਹੈ, Kangana Ranaut ਸਾਡੇ ਬੰਨਿਓ ਜਾਂਦੀ ਜਾਵੇ ਪਰ ਸਾਨੂੰ ਉਹਦੀ ਲੋੜ ਨਹੀਂ, ਕਿਉਂਕਿ ਸਾਰਿਆਂ ਨੂੰ ਪਤਾ ਵੀ ਸਾਡੇ ਪਾਰਟੀ ਨੂੰ ਪੂਰੀ ਨੂੰ ਲੈ ਡੁੱਬੂਗੀ ਇਕੱਲੀ ਕੰਗਣਾ। ਕੰਗਣਾ ਤਾਂ ਇੱਕ ਇਹਨਾਂ ਨੇ ਬਣਾਈ ਸੀ ਮੋਹਰਾ, ਪਰ ਉਹ ਇਹਨਾਂ ਦਾ ਮੋਹਰਾ ਸੀ, ਉਹ ਇਹਨਾਂ ਤੇ ਹੀ ਉਲਟਾ ਜਾ ਡਿੱਗਿਆ।
ਕਿਉਂਕਿ ਯਾਰ ਸਿੱਖਾਂ ਦੀ ਛਵੀ ਹੈ ਜਿਹੜੀ, ਇਹਨੂੰ ਨਾ ਮਤਲਬ ਸਦੀਆਂ ਤੋਂ ਹੀ, ਅੱਜ ਦੀ ਗੱਲ ਨਹੀਂ ਹੈਗੀ, ਇਹਨੂੰ ਸਦੀਆਂ ਤੋਂ ਹੀ ਕੁਚਲਣ ਦੀ ਤਿਆਰੀ ਤੇ ਹਰ ਪਾਸਿਓਂ ਮਤਲਬ ਜ਼ੋਰ ਲੱਗਿਆ ਰਹਿੰਦਾ ਹਕੂਮਤਾਂ ਦਾ। ਤੇ ਪਰ ਜਿਹੜਾ ਕਿ ਸਾਡੇ ਗੁਰੂ ਸਾਹਿਬ ਨੇ, ਉਹਨਾਂ ਦੀ ਮਿਹਰ ਇੰਨੀ ਹੈ ਵੀ ਜਿੰਨੀਆਂ ਵੀ ਹਕੂਮਤਾਂ ਆਈਆਂ ਨੇ, ਗਈਆਂ ਨੇ ਤੇ ਇਹ ਵੀ ਚਲੀਆਂ ਜਾਣਗੀਆਂ, ਪਰ ਇਹਨਾਂ ਦਾ ਬਾਲ ਵਿੰਗਾ ਨਹੀਂ ਕਰ ਪਾਈ ਕੋਈ ਵੀ ਹਕੂਮਤ ਅੱਜ ਤੱਕ। ਇਹ ਸਾਡਾ ਇਤਿਹਾਸ ਕਹਿੰਦਾ, ਅਸੀਂ ਨਹੀਂ ਕਹਿੰਦੇ ਕੋਲੋਂ ਬਣਾ ਕੇ, ਕਿਉਂਕਿ ਸਾਡੇ ਇਤਿਹਾਸ ਬੰਨੀ ਨੂੰ ਜੇ ਕੋਈ ਦੇਖੇ ਤਾਂ ਗੱਲ ਇਹੀ ਨਿਕਲਦੀ ਹੈ ਕਿ ਜਿਵੇਂ ਪਹਿਲਾਂ ਐਡੇ ਐਡੇ ਮੁਗਲਾਂ ਦੇ ਰਾਜ ਹੋਏ ਤੇ ਫਿਰ ਤੇਰੇ ਉਹ ਕੀ ਨਾਂ ਲੈਂਦੇ ਨੇ ਉਹਦਾ ਮੈਂ ਨਾਂ ਭੁੱਲ ਗਿਆ, ਅਬਦਾਲੀ ਵਰਗੇ ਆਏ, ਹੋਰ ਬਥੇਰੇ ਜਾਨੀ ਜਿਨ੍ਹਾਂ ਦਾ ਸਾਨੂੰ ਨਾਮ ਨਹੀਂ ਪਤਾ ਉਮਰ ਦੇ ਹਿਸਾਬ ਨਾਲ, ਪਰ ਉਹ ਬੰਦੇ ਸਾਡੇ ਇੱਥੇ ਪੰਜਾਬ ਦੇ ਵਿੱਚ ਬਥੇਰੀ ਕੌਮ ਨੂੰ ਉਹਨਾਂ ਨੇ ਪਛਾੜਨ ਦਾ ਕੋਸ਼ਿਸ਼ ਕੀਤੀ ਸੀ, ਪਰ ਨਹੀਂ, ਸਾਡੀ ਜਿਹੜੀ ਸਿੱਖ ਕੌਮ ਹੈ ਇਹ ਬੜੀ ਗਜਬ ਹੈ, ਇਹਨਾਂ ਦਾ ਡੰਕਾ ਸਦਾ ਹੀ ਰਹਿਣਾ। ਤਾਂ ਸਦਾ ਹੀ ਵਾਸਤੇ ਸਾਡੇ ਗੁਰੂ ਸਾਹਿਬ ਨੇ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਛੱਡ ਕੇ ਗਏ ਨੇ, ਉਹਨਾਂ ਦੀ ਗੁਰੂ ਮਤਲਬ ਗ੍ਰੰਥ ਸਾਹਿਬ ਦੀ ਸਾਡੇ ਉੱਤੇ ਮਿਹਰ ਰਹਿਣੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹੀ ਸੁਨੇਹਾ ਸੀ। ਵੈਸੇ ਕੰਡਮ ਹੋ ਰਹੇ ਆ ਥੋੜੇ ਜੇ, ਸੋ ਮੈਂ ਚਾਹਿਆ ਕਿ ਆਪਣੇ ਭੈਣ ਭਰਾਵਾਂ ਦੇ ਨਾਲ ਗੱਲਬਾਤ ਸਾਂਝੀ ਕਰ ਲਈਏ। ਚਲੋ ਹੁਣ ਆਪਣਾ ਵਕਤ ਕੀ ਹੈ ਵੀ ਐਂਡ ਦੇ ਉੱਤੇ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਹੋ ਸਕੇ ਤਾਂ ਵੀਡੀਓ ਨੂੰ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ ਆਪਣੇ ਭੈਣ ਭਰਾਵਾਂ ਦੇ ਵਿੱਚ, ਤਾਂ ਕਿ ਜਿਹੜੀਆਂ ਕੰਗਣਾ ਵਰਗੀਆਂ ਇਹੋ ਜਿਹੀਆਂ ਭੇਡਾਂ ਨੇ ਇਹਨਾਂ ਦਾ ਮੈਸੇਜ ਚਲਿਆ ਜਾਵੇ ਕਿ ਇਹਦੇ ਤੇ ਗੁਰੂ ਸਾਹਿਬ ਨੇ ਕੀ ਮਤਲਬ ਵਰਤਾਰਾ ਵਰਤਾਤਾ। ਤਾਂ ਹੁਣ ਸਾਰੇ ਭੈਣ ਭਰਾਵਾਂ ਨੂੰ ਅਪੀਲ ਹੈ, ਵੀਡੀਓ ਆਪਣੇ ਆਪ ਤੁਸੀਂ ਭਾਈ ਸ਼ੇਅਰ ਕਰ ਦੇਣਾ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਦਬਾ ਦੇਣਾ ਜੀ। ਧੰਨਵਾਦ।